ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ ਟੌਪਿਕ ਇਹ ਹਨਾ, ਬਹੁਤ ਹੀ ਜ਼ਿਆਦਾ ਖਾਸ ਟੌਪਿਕ ਆ। ਉਹ ਟੌਪਿਕ ਹੈਗਾ ਗਰਮੀ। ਤੁਹਾਨੂੰ ਪਤਾ ਹੀ ਆ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਆ ਹਨਾ। ਹੁਣ ਤਾਂ ਜੇ ਅੰਦਰ ਬਹਿੰਦੇ, ਅੰਦਰ ਵੀ ਜਾਣੀ ਕਿ ਕਮਰੇ 'ਚ ਅੱਗ ਹੀ ਲੱਗੀ ਹੁੰਦੀ ਆ, ਇੱਕ ਤਾਂ ਇਹ ਪੱਖੇ ਵੀ ਕੁਛ ਨਹੀਂ ਕਰਦੇ। ਆਪਾਂ ਤੁਹਾਨੂੰ ਤਰੀਕਾ ਇਹ ਦੱਸਦੇ ਆ ਵੀ ਜਿਹਨਾਂ ਆਪਣੇ ਘਰ ਨੂੰ ਸਾਰਾ ਠੰਡਾ ਰਹੂਗਾ, ਘਰ ਵਿੱਚ ਗਰਮੀ ਬਿਲਕੁਲ ਨਹੀਂ, ਕਮਰੇ ਬਿਲਕੁਲ ਠੰਡੇ ਠਾਰ ਰਹਿਣਗੇ। ਤੁਹਾਨੂੰ ਕੀ ਤਰੀਕੇ ਤੁਸੀਂ ਵਰਤ ਸਕਦੇ ਜਿਹਨਾਂ ਤੁਹਾਡੇ ਕਮਰਾ ਘਰ ਸਾਰੇ ਠੰਡੇ ਰਹਿਣਗੇ, ਬਿਲਕੁਲ ਵੀ ਗਰਮੀ ਮਹਿਸੂਸ ਨਹੀਂ ਹੋਊਗੀ। ਤੇ ਉਹ ਤਰੀਕੇ ਹੈਗੇ ਆ, ਪਹਿਲੀ ਗੱਲ ਤਾਂ ਇਹ ਆਪਾਂ ਨੂੰ ਘਰ ਦੇ ਆਲੇ ਦੁਆਲੇ ਤਾਂ ਬੂਟੇ ਲਗਾਉਣੇ ਚਾਹੀਦੇ ਆ, ਉਹਨਾਂ ਨਾਲ ਜਿਹੜੀ ਹਵਾ ਵਗਦੀ ਠੰਡੀ ਠੰਡੀ ਹਵਾ ਆਊਗੀ ਹਨਾ। ਤੇ ਇਨਡੋਰ ਆਊਟਡੋਰ ਪਲਾ ਅੰਦਰ ਬਾਹਰ ਆਪਾਂ ਜਿਹੜੇ ਛੋਟੇ ਛੋਟੇ ਪਲਾਂਟ ਹੁੰਦੇ ਆਪਾਂ ਨੂੰ ਕਮਰੇ ਦੇ ਅੰਦਰ ਵੀ ਰੱਖਣੇ ਚਾਹੀਦੇ ਆ। ਉਹਨਾਂ ਨਾਲ ਕੀ ਆ ਵੀ ਆਪਣਾ ਕਮਰਾ ਠੰਡਾ ਰਹੂਗਾ, ਹਵਾ ਲੱਗੂਗੀ। ਤੇ ਉਹ ਕਮਰੇ ਦੇ ਅੰਦਰ ਜਿਹੜੇ ਛੋਟੇ ਛੋਟੇ ਪਲਾਂਟ ਆ, ਜਿਵੇਂ ਮਨੀ ਪਲਾਂਟ ਹੋ ਗਿਆ, ਕਈ ਇੱਦਾਂ ਦੇ ਪਲਾਂਟ ਹੈਗੇ ਆ, ਤੁਲਸੀ ਦਾ ਬੂਟਾ ਹੋ ਗਿਆ, ਐਲੋਵੇਰਾ ਦਾ ਹੋ ਗਿਆ ਹਨਾ, ਇੱਦਾਂ ਦੇ ਬੂਟੇ ਆਪਾਂ ਨੂੰ ਅੰਦਰ ਰੱਖਣੇ ਚਾਹੀਦੇ ਆ। ਜਿਵੇਂ ਰਬੜ ਪਲਾਂਟ ਹੋ ਗਿਆ, ਇੱਦਾਂ ਦੇ ਛੋਟੇ ਛੋਟੇ ਬੂਟੇ ਜਿਹੜੇ ਹੁੰਦੇ ਆ ਉਹ ਆਪਾਂ ਨੂੰ ਕਮਰੇ ਦੇ ਅੰਦਰ ਸਾਈਡਾਂ ਤੇ ਖੂੰਜਿਆਂ ਵਗੈਰਾ 'ਚ ਇਹ ਲਾਉਣੇ ਚਾਹੀਦੇ ਤਾਂ ਕਿ ਆਪਣਾ ਕਮਰਾ ਠੰਡਾ ਰਹੇ ਹਨਾ ਇਹਨਾਂ ਚੀਜ਼ਾਂ ਨਾਲ, ਤੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਪਹਿਲੀ ਗੱਲ ਇਹ ਸੂਰਜ ਦੀਆਂ ਕਿਰਨਾਂ ਉਹ ਸਿੱਧੀਆਂ ਆਪਣੇ ਘਰ ਨੂੰ ਹੀ ਆਉਂਦੀਆਂ ਹੁੰਦੀਆਂ। ਗਰਮੀ ਹੋ ਜਾਂਦੀ ਉਹਨਾਂ ਕਮਰੇ ਗਰਮ ਹੋ ਜਾਂਦੇ, ਆਪਾਂ ਖਿੜਕੀਆਂ ਖੁੱਲ੍ਹੀਆਂ ਹੁੰਦੀਆਂ। ਸੁਬਾਹ ਸੁਬਾਹ ਖਿੜਕੀਆਂ ਬਿਲਕੁਲ ਨਹੀਂ ਖੋਲ੍ਹਣੀਆਂ ਹੈਗੀਆਂ। ਜੋ ਖਿੜਕੀਆਂ ਖੋਲ੍ਹਦੇ ਆਪਾਂ ਸਿੱਧੀਆਂ ਸੂਰਜ ਦੀਆਂ ਕਿਰਨਾਂ ਅੰਦਰ ਆਉਂਦੀਆਂ ਏ, ਅੰਦਰ ਆਉਂਦੀਆਂ ਉਹਨਾਂ ਕਮਰੇ 'ਚ ਗਰਮੈਸ਼ ਹੋ ਜਾਂਦੀ ਆ, ਠੀਕ ਹੈ ਕਿ ਨਹੀਂ। ਸੁਬਾਹ ਨੂੰ ਜਿਹੜੇ ਖਿੜਕੀਆਂ ਖੋਲ੍ਹਣੇ ਉਹ ਆਪਾਂ ਸ਼ਾਮ ਨੂੰ ਖੋਲ੍ਹਣੇ, ਸੁਬਾਹ ਤੇ ਦੁਪਹਿਰੇ ਆਪਾਂ ਖਿੜਕੀਆਂ ਬਿਲਕੁਲ ਨਹੀਂ ਖੋਲ੍ਹਣੀਆਂ ਹੈਗੀਆਂ ਹੈਗੀਆਂ, ਠੀਕ ਹੈ ਕਿ ਨਹੀਂ। ਤੇ ਜਿਹੜੇ ਆਪਾਂ ਪਰਦੇ ਲਗਾਉਣੇ, ਪਹਿਲੀ ਗੱਲ ਤਾਂ ਪਰਦੇ ਆਪਾਂ ਲਾਈਟ ਕਲਰ ਦੇ ਲਾਉਣੇ ਆ। ਜਿਹੜੇ ਲਾਈਟ ਕਲਰ ਦੇ ਪਰਦੇ ਸੂਰਜ ਦੇ ਕਿਰਨਾਂ ਆਪਦੇ ਅੰਦਰ ਅਬਜ਼ਰਵ ਕਰਦੇ ਆ, ਤੇ ਲਾਈਟ ਕਲਰ ਦੇ ਪਰਦੇ ਹੀ ਆਪਾਂ ਲਗਾਉਣੇ ਆ, ਡਾਰਕ ਕਲਰ ਦੇ ਪਰਦੇ ਬਿਲਕੁਲ ਵੀ ਨਹੀਂ ਲਗਾਉਣੇ ਗੇ ਹਨਾ। ਤੇ ਜਿਹੜਾ ਕਲਰ ਆਪਾਂ ਕਰਾਉਂਦੇ ਆ ਘਰਾਂ ਨੂੰ ਉਹ ਵੀ ਲਾਈਟ ਕਲਰ ਦਾ ਹੋਣਾ ਚਾਹੀਦਾ, ਉਹਦੇ ਨਾਲ ਵੀ ਗਰਮੀ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਂਦੀ, ਕਮਰੇ ਠੰਡੇ ਰਹਿੰਦੇ, ਗਰਮੀ ਜ਼ਿਆਦਾ ਨਹੀਂ ਹੁੰਦੀ, ਠੀਕ ਆ ਕਿ ਨਹੀਂ। ਬਹੁਤ ਜਿਹੜੇ ਛੱਤ ਤੇ ਆ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਆ, ਉਹ ਛੱਤਾਂ ਤੇ ਮਿੱਟੀ ਫੇਰੀ ਜਾਵੇ, ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਮਿੱਟੀ ਫੇਰੀ ਜਾਵੇ ਤੇ ਗਰਮੀ ਨਾ ਬਿਲਕੁਲ ਨਹੀਂ ਆਪਣੀ ਉਹ ਹੁੰਦੀ, ਫਿਰ ਗਰਮੀ ਕਮਰੇ ਠੰਡੇ ਰਹਿੰਦੇ, ਛੱਤ ਗਰਮ ਨਹੀਂ ਹੁੰਦੀ। ਤੇ ਛੱਤ ਤੇ ਪਾਣੀ ਦਾ ਛਿੜਕਾਅ ਕੀਤਾ ਜਾਵੇ, ਹੱਥ ਨੂੰ ਸ਼ਾਮ ਜਿਹੇ ਨੂੰ ਕਰ ਦੇਵੇ ਤੇ ਪਾਣੀ ਦਾ ਛਿੜਕਾਅ ਕੀਤਾ ਜਾਵੇ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਆ। ਤੇ ਜਿਹੜਾ ਆਪਾਂ ਹੈਗਾ ਹੁਣ ਅੱਜ ਕੱਲ੍ਹ ਚੱਲੀਆਂ ਹੋਈਆਂ ਗਰੀਨ ਨੈਟਸ, ਗਰੀਨ ਉਹ ਚੱਲੇ ਨੇ ਪਰਦੇ ਜਿਹੇ ਜਾਲੀਆਂ ਜਿਹੀਆਂ ਚਾਨਣੀਆਂ ਜਿਹੀਆਂ, ਉਹ ਜ਼ਰੂਰੀ ਆਪਣੇ ਘਰ ਦੇ ਉੱਪਰ ਚਾਰੇ ਪਾਸੇ ਉੱਤੇ ਲਗਾਉਣੀਆਂ। ਉਹਨਾਂ ਨਾਲ ਕੀ ਹੈ ਬਹੁਤ ਜ਼ਿਆਦਾ ਘਰ ਨੂੰ ਠੰਡਕ ਮਿਲਦੀ ਹੈ, ਛਾਂ ਮਿਲਦੀ ਹੈ ਤੇ ਠੰਡਕ ਮਿਲਦੀ ਹੈ ਤੇ ਆਪਣਾ ਘਰ ਬਿਲਕੁਲ ਠੰਡਾ ਰਹਿੰਦਾ ਹੈ, ਠੀਕ ਹੈ ਨੀ। ਇੱਕ ਤਾਂ ਇਹ ਲਗਾਉਣੀ ਚਾਹੀਦਾ। ਤੇ ਜਿਹੜਾ ਆਪਣੇ ਘਰ ਦੀਆਂ ਛੱਤਾਂ ਜਿਨ੍ਹਾਂ ਦੀਆਂ ਪੱਕੀਆਂ ਪੱਕੀਆਂ ਛੱਤਾਂ ਕਰਕੇ ਉਦੋਂ ਜ਼ਿਆਦਾ ਪ੍ਰਧਾਨ ਆ ਗਰਮੈਸ਼ ਆਉਂਦੀ ਆ ਨਾ, ਘਰ ਜਿਹੜੇ ਉਦੋਂ ਜ਼ਿਆਦਾ ਤਪਦੇ ਆ ਕਮਰੇ, ਉੱਥੇ ਤੁਹਾਨੂੰ ਵਾਈਟ ਜਿਹੜਾ ਹੈਗਾ ਪੇਂਟ ਕਰਾਉਣਾ ਚਾਹੀਦਾ ਵਾਈਟ ਪੀਵੀਸੀ ਹੁੰਦਾ ਜਿਹੜਾ ਆਪਣਾ ਪੇਂਟ, ਉਹਦੇ ਵਾਸਤੇ ਵਾਟਰਪਰੂਫ ਆ ਨਾ ਵਾਈਟ, ਉਹ ਆਪਾਂ ਨੂੰ ਕਰਾਉਣਾ ਚਾਹੀਦਾ ਉੱਪਰ ਛੱਤਾਂ ਦੇ। ਉਹਦੇ ਨਾਲ ਕੀ ਹੈ, ਜਿਹੜੀ ਛੱਤ ਆ ਉਹ ਠੰਡੀ ਰਹਿੰਦੀ ਆ। ਆਪਾਂ ਨੂੰ ਇਹ ਥੋੜ੍ਹੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਤੇ ਆਪਣਾ ਘਰ ਬਿਲਕੁਲ ਠੰਡਾ ਰਹੂਗਾ। ਤੇ ਹਰੀ ਨੈੱਟ ਤਾਂ ਜ਼ਰੂਰ ਲਗਾਓ ਘਰ ਦੇ ਉੱਪਰ, ਉਹਨਾਂ ਵੀ ਘਰ ਠੰਡਾ ਰਹੂਗਾ। ਬਾਹਰ ਬਾਹਰ ਤੋਂ ਸਾਡਾ ਜੈਕ ਲੱਗ ਗਿਆ, ਪਤਾ ਨਹੀਂ ਬਾਹਰ ਕੋਈ ਆਇਆ ਹੋਣਾ, ਲੱਗ ਗਿਆ ਚੌ ਚੌ ਕਰ। ਤੇ ਠੀਕ ਆ ਕਿ ਨਹੀਂ, ਆਪਾਂ ਨੂੰ ਇਹ ਚੀਜ਼ਾਂ ਜ਼ਰੂਰੀ ਹੈ। ਜਿਹੜੇ ਘਰ ਦੇ ਪਰਦੇ ਆ ਜ਼ਿਆਦਾਤਰ ਤਾਂ ਹਨਾ, ਜਿਹੜੀਆਂ ਆਪਾਂ ਚਟਾਈਆਂ ਜਿਹੀਆਂ ਨਹੀਂ ਹੁੰਦੀਆਂ ਮਿਲਦੀਆਂ, ਆਪਾਂ ਚਟਾਈਆਂ ਵਿਛਾਉਂਦੇ ਸੀ, ਉਹ ਚਟਾਈਆਂ ਤੇ ਪਰਦੇ ਤੁਸੀਂ ਲਗਾਓ, ਉਹਨਾਂ ਤੇ ਪਾਣੀ ਦਾ ਛਿੜਕਾਅ ਕਰੋ ਤੇ ਤੁਹਾਡਾ ਕਮਰਾ ਤੇ ਘਰ ਬਿਲਕੁਲ ਠੰਡੇ ਰਹਿਣਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਮੇਰੇ ਤਰੀਕਾ ਕੁਛ ਵਧੀਆ ਲੱਗੀਆਂ ਹੋਣਗੀਆਂ। ਜੇ ਵਧੀਆ ਲੱਗੀਆਂ ਤਾਂ ਗਾਂਹ ਸ਼ੇਅਰ ਕਰਿਓ ਤੇ ਇਸ ਤੇ ਗੌਰ ਕਰਿਓ ਤੇ ਕਮਰਾ ਆਪਣਾ ਤੇ ਘਰ ਨੂੰ ਠੰਡਾ ਠੰਡਾ ਰੱਖਿਓ। ਤੇ ਸਾਡਾ ਤਾਂ ਘਰ ਇਸੇ ਤਰ੍ਹਾਂ ਹੀ ਠੰਡਾ ਰਹਿੰਦਾ ਏ। ਮੈਂ ਪਰਦੇ ਲਾਈਟ ਰੱਖਦੀ ਹਾਂ ਤੇ ਪਰਦੇ ਦੂਜੇ ਲਗਾਉਂਦੀ ਹਾਂ। ਤੇ ਤੁਹਾਨੂੰ ਅੱਗੇ ਵੀਡੀਓ ਦੱਸੀ ਮੈਂ ਕਮਰੇ ਨੂੰ ਕਿਵੇਂ ਠੰਡਾ ਕਰਦੀ ਹਾਂ, ਤੇ ਇਸ ਨਾਲ ਆਪਣੀ ਬਿਜਲੀ ਦੀ ਬਚਤ ਹੁੰਦੀ ਆ ਤੇ ਆਪਣੇ ਦੇ ਖਰਚੇ ਤੇ ਫਿਰ ਜਾਣੀ ਕਿ ਬਚਤ ਹੋ ਜਾਂਦੀ। ਆਪਣਾ ਜਿਹੜੇ ਬਿੱਲ ਏਸੀ ਆਪਾਂ ਵਗੈਰਾ ਛੱਡਦੇ ਕਈ ਲੋਕ ਹਨਾ, ਤੇ ਉਹਨਾਂ ਦੀ ਬਚਤ ਹੋ ਜਾਂਦੀ ਹੈ ਇਸ ਚੀਜ਼ ਨਾਲ। ਤੁਸੀਂ ਇਹ ਤਰੀਕਾ ਅਪਣਾਓ। ਜੇ ਵਧੀਆ ਵੀਡੀਓ ਵਧੀਆ ਲੱਗੀ ਤਾਂ ਗਾਂਹ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.